ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਮਨਮੁਖ ਬੋਲ ਨਾ ਜਾਣਨੀ, ਓਨਾ ਅੰਦਰ ਕਾਮ ਕ੍ਰੋਧ ਹੰਕਾਰੀ। ਥਾਉ ਕਥਾਉ ਨਾ ਜਾਣਨੀ, ਸਦਾ ਚਿਤਵੈ ਬੇਕਾਰੀ। ਦਰਗਹਿ ਲੇਖਾ ਮੰਗੀਐ, ਉਥੈ ਹੋਏ ਕੂੜਿਆਰ। ਆਪੇ ਸਿਫਟ ਉਪਾਈਅਨਿ, ਆਪ ਕਰੇ ਵਿਚਾਰ। ਨਾਨਕ ਕਿਸਨੋ ਆਖੀਐ, ਸਭ ਵਰਤੈ ਆਪ ਸਚਿਆਰ। ਮਹੱਲਾ ਤੀਜਾ। ਹਰ ਗੁਰਮੁਖ ਜਿਨੀ ਆਰਾਧਿਆ, ਹਰ ਗੁਰਮੁਖ ਤਿਨੀ ਆਰਾਧਿਆ, ਜਿਨ ਕਰਮ ਪ੍ਰਾਪਤ ਹੋਈ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰਿ ਮਨ ਵਸਿਆ ਸੋਈ। ਪਉੜੀ। ਆਸ ਕਰੈ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ੍ਹ ਮੰਡਪ ਸਵਾਰਿਆ। ਬਲ ਵਾਂਛੇ ਕਰ ਉਪਾ ਮਾਇਆ ਹਿਰਿਆਣਿਆ, ਜਮ ਕਾਲ ਨਿਹਾਲੈ ਸਾਸ ਆਵ ਘਟੈ ਬੇਤਾਲਿਆ। ਨਾਨਕ ਗੁਰ ਸਰਨਾਈ ਉਬਰੈ, ਹਰਿ ਰੁਖ ਗੁਰ ਰਖਵਾਲਿਆ। ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਤ ਬਾਦ ਵਖਾਣਦੈ, ਮਾਇਆ ਮੋਹਿ ਸਵਾਈ। ਦੂਜੈ ਭਾਇ ਨਾਮ ਵਿਸਾਰਿਆ, ਮਨ ਮੂਰਖ ਮਿਲੈ ਸਜਾਈ। ਜਿਨ ਕੀਤੈ ਤਿਹ ਨ ਦੇਵਨੀ, ਦਿੰਦਾ ਰਿਜ਼ਕ ਸਮਾਈ। ਜਮ ਕਾ ਫਾਹਾ ਕਲੋ ਗਲੋਂ ਨ ਕਟਿਐ, ਫਿਰ ਫਿਰ ਜਾਵੈ ਜਾਈ। ਜਿਨ ਕੋ ਪੂਰਬ ਲਿਖਿਆ, ਸਤਿਗੁਰ ਮਿਲਿਆ ਤਿਨ ਆਈ। ਅਨਦਿਨ ਨਾਮ ਧਿਆਇਂਦੇ, ਨਾਨਕ ਸੱਚ ਸਮਾਏ। ਮਹੱਲਾ ਤੀਜਾ। ਸੱਚ ਵਣਜੈ ਸਚ ਸੇਵਦੈ, ਜੇ ਗੁਰਮੁਖ ਪੈਰੀਂ ਪਾਏ। ਨਾਨਕ ਗੁਰ ਕੈ ਭਾਣੈ ਜੇ ਚੱਲੈ, ਸਹਜੇ ਸੱਚ ਸਮਾਈ। ਪਉੜੀ। ਆਸਾ ਵਿੱਚ ਅਤਿ ਦੁਖ ਘਣਾ, ਮਨਮੁਖ ਚਿਤ ਲਾਇਆ। ਗੁਰਮੁਖ ਭਈ ਨਿਰਾਸ, ਪਰਮ ਸੁਖ ਪਾਇਆ। ਵਿੱਚੈ ਗ੍ਰਹਿ ਉਦਾਸ, ਆ ਲਿਵ ਤੇ ਲਿਵ ਲਾਇਆ। ਓਨਾ ਸੋਗ ਵਿਜੋਗ ਨ ਵਿਆਪਈ, ਹਰਿ ਭਾਣਾ ਭਾਇਆ। ਨਾਨਕ ਹਰਿ ਸੇਤੀ ਸਦਾ ਰਵ ਰਹੇ ਧੁਰ ਲਏ ਮਿਲਾਇਆ। ਸ਼ਲੋਕ ਮਹੱਲਾ ਤੀਜਾ। ਪਰਾਈ ਅਮਾਨ ਕਿਉ ਰਖੀਐ, ਦਿੱਤੀ ਹੀ ਸੁਖ ਹੋਏ। ਗੁਰ ਕਾ ਸ਼ਬਦ ਗੁਰ ਤੈ ਟਕੈ, ਹੋਰ ਤੈ ਪ੍ਰਗਟ ਨਾ ਹੋਈ। ਅੰਨ੍ਹੇ ਬਸ ਮਾਣਕ ਪਿਆ, ਕਾਰ ਘਰ ਵਿੱਚ ਨਾ ਜਾਈ। ਓਨਾ ਪਰਖ ਨ ਆਵਈ, ਅੱਡ ਨ ਪੱਲੇ ਪਾਈ। ਜੇ ਆਪ ਪਰਖ ਨ ਆਵਈ, ਤਾਂ ਪਰਖੀਆਂ ਥਾਵ ਲਿਓ ਪਰਖਾਈ। ਜੇ ਉਸ ਨਾਲ ਚਿਤ ਲਾਏ, ਤਾਂ ਬਤ ਲਏ ਨਉ ਨਿਧ ਪੱਲੇ ਪਾਏ। ਘਰ ਹੁੰਦਾ ਧਨ ਜਗ ਭੁਖਾ ਮੂਆ, ਬਿਨ ਸਤਿਗੁਰ ਸੋਝੀ ਨ ਹੋਈ। ਸ਼ਬਦ ਸੀਤਲ ਮਨ ਤਨ ਬਸੈ, ਤਿਸ ਤੈ ਸੋਗ ਵਿਜੋਗ ਨ ਕੋਈ। ਬਤ ਪਰਾਈ ਆਪ ਗਰਬ ਕਰੈ, ਮੂਰਖ ਆਪ ਗਣਾਈ। ਨਾਨਕ ਬਿਨ ਨਾਵੈ, ਨਾਨਕ ਬਿਨ ਬੂਝੈ ਕਿਨੇ ਨ ਪਾਇਓ। ਫਿਰ ਫਿਰ ਆਵੈ ਜਾਇ, ਫਿਰ ਫਿਰ ਆਵੈ ਜਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।